ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਮਹਾਨ ਇਤਿਹਾਸਕਾਰ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਆਪਣੀ ਪੁਸਤਕ ਵਿੱਚ ਭਾਈ ਕਲਿਆਣਾ ਜੀ ਦੀ ਇਸ ਸਾਖੀ ਦਾ ਜ਼ਿਕਰ ਕੀਤਾ ਹੈ। ਭਾਈ ਕਲਿਆਣਾ ਜੀ ਦੇ ਦੱਸਣ ਅਨੁਸਾਰ ਮੰਡੀ ਰਿਆਸਤ ਦਾ ਰਾਜਾ ਹਰੀ ਸੈਨ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਅੰਮ੍ਰਿਤਸਰ ਪੁੱਜਿਆ। ਸਵੇਰੇ ਦੀ ਦੀਵਾਨ ਵਿੱਚ ਕੀਰਤਨੀਏ ਇਸ ਸ਼ਬਦ ਦਾ ਗਾਇਨ ਕਰ ਰਹੇ ਸਨ, ਲੇਖ ਨ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਸ਼ਬਦ ਸੁਣ ਕੇ ਰਾਜੇ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਕਿ ਜੇ ਲੇਖ ਮਿਟ ਨਹੀਂ ਸਕਦੇ ਤਾਂ ਗੁਰੂ ਦੀ ਸੰਗਤ ਵਿੱਚ ਜਾਣ ਦਾ ਕੀ ਲਾਭ? ਦੀਵਾਨ ਦੀ ਸਮਾਪਤੀ ਤੋਂ ਬਾਅਦ ਰਾਜੇ ਨੇ ਗੁਰੂ ਜੀ ਨੂੰ ਇਹੀ ਸਵਾਲ ਪੁੱਛਿਆ। ਗੁਰੂ ਜੀ ਨੇ ਕਿਹਾ ਕਿ ਤੁਸੀਂ ਸਾਡੇ ਪਾਸ ਕੁਝ ਦਿਨ ਰੁਕੋ, ਤੁਹਾਡਾ ਸ਼ੰਕਾ ਦੂਰ ਹੋ ਜਾਵੇਗਾ। ਰਾਤ ਰਾਜੇ ਨੂੰ ਸੁੱਤੇ ਪਿਆਂ ਇੱਕ ਸੁਪਨਾ ਆਇਆ ਕਿ ਉਸ ਦੀ ਮੌਤ ਹੋ ਗਈ ਹੈ ਅਤੇ ਉਸ ਦਾ ਜਨਮ ਚੰਡਾਲਾਂ ਦੇ ਘਰ ਹੋਇਆ ਹੈ। ਉਸ ਦਾ ਜੀਵਨ ਬੜੀ ਹੀ ਗਰੀਬੀ ਤੇ ਦੁੱਖਾਂ ਦੇ ਵਿੱਚ ਬਤੀਤ ਹੋਣ ਲੱਗ ਗਿਆ। ਵੱਡਾ ਹੋਣ ਤੋਂ ਬਾਅਦ ਉਸ ਦਾ ਵਿਆਹ ਹੋਇਆ ਤੇ ਬੱਚੇ ਵੀ ਹੋ ਗਏ। ਇੱਕ ਦਿਨ ਇੱਕ ਦਰਖਤ ਤੋਂ ਲੱਕੜਾਂ ਕੱਟਦਿਆਂ ਹੋਇਆਂ ਟਹਿਣਾ ਟੁੱਟਣ ਨਾਲ ਥੱਲੇ ਡਿੱਗ ਕੇ ਉਸ ਦੀ ਮੌਤ ਹੋ ਗਈ। ਇਸ ਤੋਂ ਬਾਅਦ ਰਾਜੇ ਦੀ ਅੱਖ ਖੁੱਲ੍ਹ ਗਈ। ਅਗਲੇ ਦਿਨ ਰਾਜਾ ਆਪਣੇ ਸਾਥੀਆਂ ਦੇ ਨਾਲ ਸ਼ਿਕਾਰ ਖੇਡਣ ਗਿਆ। ਸ਼ਿਕਾਰ ਮਗਰ ਜਾਂਦਿਆਂ ਉਹ ਆਪਣੇ ਸਾਥੀਆਂ ਤੋਂ ਕਾਫੀ ਦੂਰ ਚਲਿਆ ਗਿਆ। ਰਸਤੇ ਵਿੱਚ ਉਸ ਨੂੰ ਉਹੀ ਪਿੰਡ ਅਤੇ ਉਹੀ ਪੇੜ ਨਜ਼ਰ ਆਇਆ ਜੋ ਉਸਨੇ ਸੁਪਨੇ ਦੇ ਵਿੱਚ ਦੇਖਿਆ ਸੀ। ਪੇੜ ਥੱਲੇ ਬੱਚੇ ਖੇਡ ਰਹੇ ਸਨ। ਇੱਕ ਬੱਚੇ ਨੇ ਰਾਜੇ ਨੂੰ ਕਿਹਾ, ਬਾਪੂ, ਤੂੰ ਤਾਂ ਪੇੜ ਤੋਂ ਡਿੱਗ ਕੇ ਮਰ ਗਿਆ ਸੀ, ਹੁਣ ਤੂੰ ਕਿਵੇਂ ਜਿੰਦਾ ਹੋ ਗਿਆ ਹੈ? ਰਾਜੇ ਨੇ ਕਿਹਾ ਕਿ ਮੈਂ ਤਾਂ ਮੰਡੀ ਦਾ ਰਾਜਾ ਹਾਂ ਅਤੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਆਇਆ ਹਾਂ। ਪਰ ਬੱਚੇ ਨੇ ਘਰ ਜਾ ਕੇ ਮਾਂ ਨੂੰ ਕਿਹਾ ਕਿ ਮਾਂ, ਬਾਪੂ ਤਾਂ ਜਿਉਂਦਾ ਹੈ। ਘਰਦਿਆਂ ਨੇ ਕਿਹਾ, ਬਾਪੂ ਘਰ ਚੱਲੋ। ਇਹ ਉਹੀ ਬੰਦੇ ਸਨ ਜੋ ਰਾਜੇ ਨੂੰ ਸੁਪਨੇ ਵਿੱਚ ਨਜ਼ਰ ਆਏ ਸਨ। ਉਦੋਂ ਤੱਕ ਗੁਰੂ ਅਰਜਨ ਦੇਵ ਜੀ ਉੱਥੇ ਪਹੁੰਚ ਗਏ। ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਸ਼ਕਲ ਮਿਲਣ ਕਰਕੇ ਤੁਹਾਨੂੰ ਭੁਲੇਖਾ ਲੱਗਿਆ ਹੈ, ਇਹ ਤੁਹਾਡਾ ਬਾਪੂ ਨਹੀਂ ਹੈ। ਰਾਜੇ ਨੂੰ ਉੱਤਰ ਮਿਲ ਗਿਆ ਕਿ ਲੇਖ ਮਿਟਦੇ ਨਹੀਂ, ਪਰ ਜੋ ਕਰਮ ਉਸਨੇ ਚੰਡਾਲਾਂ ਦੇ ਘਰ ਜਨਮ ਲੈ ਕੇ ਭੁਗਤਣੇ ਸਨ, ਉਹ ਸਾਧ ਸੰਗਤ ਕਰਨ ਨਾਲ, ਦਾਨ ਪੁੰਨ ਕਰਨ ਨਾਲ ਸੁਪਨੇ ਵਿੱਚ ਹੀ ਭੁਗਤੇ ਗਏ ਹਨ। ਲੇਖ ਮਿਟਿਆ ਵੀ ਨਹੀਂ ਹੈ ਤੇ ਭੁਗਤਿਆ ਵੀ ਗਿਆ ਹੈ। ਗੁਰੂ ਜੀ ਨੇ ਰਾਜੇ ਨੂੰ ਸਮਝਾਇਆ ਕਿ ਸੰਗਤ ਵਿੱਚ ਜਾਣ ਦਾ ਇਹੀ ਲਾਭ ਹੋਇਆ ਹੈ ਕਿ ਅਸੀਂ ਤੇਰਾ ਚੰਡਾਲਾਂ ਵਾਲਾ ਜਨਮ ਸੁਪਨੇ ਵਿੱਚ ਹੀ ਕੱਟ ਦਿੱਤਾ ਹੈ। ਜੇ ਗੁਰੂ ਮੌਜ ਦੇ ਵਿੱਚ ਆਵੇ ਤਾਂ ਲੇਖ ਸੁਪਨੇ ਵਿੱਚ ਵੀ ਕੱਟ ਦਿੰਦੇ ਹਨ। ਲੇਖ ਨ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਗੁਰੂ ਦੇ ਦਰ ਤੇ ਮੱਥਾ ਟੇਕਿਆਂ ਮੱਥੇ ਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਹਨ, ਜਿਵੇਂ ਸਟੈਂਪ ਤੇ ਲਿਖੇ ਹੋਏ ਪੁੱਠੇ ਅੱਖਰ ਕਾਗਜ਼ ਦੇ ਉੱਤੇ ਲੱਗਦਿਆਂ ਸਿੱਧੇ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।